ਇੱਕ ਡਿਲਿਵਰੀ ਬੁਆਏ ਨੇ ਆਪਣੀ ਸਮਝਦਾਰੀ ਦੇ ਨਾਲ ਇੱਕ ਔਰਤ ਦੀ ਜ਼ਿੰਦਗੀ ਬਚਾ ਲਈ ਹੈ। ਦਰਅਸਲ ਔਰਤ ਨੇ ਰਾਤ ਨੂੰ ਦੋ ਵਜੇ ਚੂਹੇ ਮਾਰਨ ਦੀ ਦਵਾਈ ਆਰਡਰ ਕੀਤੀ। ਜਦੋਂ ਆਰਡਰ ਜਿਹੜਾ ਹੈ ਉਹ ਬਲਿੰਕਿਟ ਬੁਆਏ ਦੇ ਕੋਲ ਪਹੁੰਚਿਆ ਤੇ ਉਸ ਨੂੰ ਸ਼ੱਕ ਹੋਇਆ ਕਿ ਅੱਧੀ ਰਾਤ ਨੂੰ ਕੋਈ ਚੂਹੇ ਮਾਰਨ ਦੀ ਦਵਾਈ ਕਿਵੇਂ ਆਰਡਰ ਕਰ ਸਕਦਾ ਹੈ। ਹਾਲਾਂਕਿ ਕੋਈ ਹੋਰ ਹੁੰਦਾ, ਉਹਨੇ ਕਹਿਣਾ ਸੀ ਕਿ ਜਿਸਨੇ ਜੋ ਆਰਡਰ ਕੀਤਾ ਹੈ ਆਪਾਂ ਤਾਂ ਉਹਨਾਂ ਦੇ ਘਰ ਪਹੁੰਚਾਉਣਾ ਹੈ, ਸਾਨੂੰ ਕੀ ਲੈਣਾ ਦੇਣਾ ਹੈ। ਪਰ ਉਸ ਮੁੰਡੇ ਨੇ ਜਿਹੜਾ ਹੈ ਉਹ ਸਿਰਫ ਆਪਣੇ ਕੰਮ ਦੇ ਨਾਲ ਮਤਲਬ ਨਹੀਂ ਰੱਖਿਆ। ਉਸਦੇ ਦਿਮਾਗ ਦੇ ਵਿੱਚ ਜਿਹੜਾ ਸ਼ੱਕ ਸੀ ਉਹ ਦੂਰ ਕਰਨਾ ਚਾਹੁੰਦਾ ਸੀ, ਜਿਸ ਕਰਕੇ ਉਹ ਚੂਹੇ ਮਾਰਨ ਦੀ ਦਵਾਈ ਜਿਹੜੀ ਆ ਉਹ ਔਰਤ ਦੇ ਘਰ ਲੈ ਕੇ ਜਾਂਦਾ ਹੈ। ਉਹ ਜਿਵੇਂ ਹੀ ਔਰਤ ਦਾ ਚਿਹਰਾ ਦੇਖਦਾ ਹੈ, ਉਸਨੂੰ ਇੰਜ ਲੱਗਦਾ ਹੈ ਕਿ ਕੁਝ ਤਾਂ ਗੜਬੜ ਹੈ। ਇਹ ਚੂਹੇ ਮਾਰਨ ਦੀ ਦਵਾਈ ਇੰਜ ਤਾਂ ਚੂਹੇ ਮਾਰਨ ਦੇ ਲਈ ਅੱਧੀ ਰਾਤ ਨੂੰ ਨਹੀਂ ਮੰਗਵਾਈ ਜਾ ਸਕਦੀ। ਜਿਸ ਤੋਂ ਬਾਅਦ ਉਹ ਡਿਲੀਵਰੀ ਬੁਆਏ ਔਰਤ ਨੂੰ ਆਖਦਾ ਹੈ ਕਿ ਤੁਹਾਨੂੰ ਕੀ ਹੋਇਆ ਹੈ, ਤੁਸੀਂ ਕੁਝ ਗਲਤ ਕਦਮ ਨਾ ਚੱਕੋ, ਤੁਸੀਂ ਸੁਸਾਈਡ ਨਾ ਕਰੋ, ਜ਼ਿੰਦਗੀ ਬਹੁਤ ਛੋਟੀ ਹੈ, ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਹੈ। ਉਹ ਨੌਜਵਾਨ ਇੰਨੀ ਸਮਝਦਾਰੀ ਦੇ ਨਾਲ ਔਰਤ ਨੂੰ ਸਮਝਾਉਂਦਾ ਹੈ ਕਿ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਆਖਦੀ ਹੈ ਕਿ ਵੀਰੇ, ਮੈਨੂੰ ਜਿਹੜਾ ਹੈ ਤੁਹਾਡੀ ਗੱਲ ਸਮਝ ਲੱਗ ਗਈ ਹੈ ਤੇ ਮੈਂ ਅਜਿਹਾ ਕਦਮ ਨਹੀਂ ਚੁੱਕਾਂਗੀ। ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਉਸ ਨੌਜਵਾਨ ਨੇ ਵਾਇਰਲ ਕੀਤੀ ਕਿ ਕਿਵੇਂ ਇੱਕ ਔਰਤ ਦੀ ਜ਼ਿੰਦਗੀ ਅੱਜ ਬਚੀ ਹੈ। ਇਹ ਬਾਕਮਾਲ ਇਹ ਛੋਟੀਆਂ-ਛੋਟੀਆਂ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਸਾਰਿਆਂ ਨੇ ਅਜਮਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਪਤਾ ਨਹੀਂ ਅਸੀਂ ਜ਼ਿੰਦਗੀ ਦੇ ਵਿੱਚ ਕਿੰਨੇ ਲੋਕਾਂ ਦੀ ਮਦਦ ਕਰ ਸਕਦੇ ਹਾਂ। ਬਹੁਤ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਸਿਰਫ ਔਰ ਸਿਰਫ ਆਪਣੇ ਕੰਮ ਦੇ ਨਾਲ ਮਤਲਬ ਰੱਖਣਾ ਹੈ। ਅਸੀਂ ਬਹੁਤ ਵਾਰ ਸੋਚਦੇ ਹਾਂ ਕਿ ਸਾਨੂੰ ਕੀ, ਅਸੀਂ ਬਹੁਤ ਵਾਰ ਸੋਚਦੇ ਹਾਂ ਕਿ ਜਿਹਦੀ ਜ਼ਿੰਦਗੀ ਹੈ ਉਹ ਆਪਣੀ ਜ਼ਿੰਦਗੀ ਆਪਣੇ ਹਿਸਾਬ ਦੇ ਨਾਲ ਜੀਵੇ ਜਾਂ ਮਰੇ। ਪਰ ਬਹੁਤ ਵਾਰ ਛੋਟੇ-ਛੋਟੇ ਜਿਹੜੇ ਛੋਟੇ-ਛੋਟੇ ਕਦਮ ਹੁੰਦੇ ਨੇ ਉਹ ਬਹੁਤਿਆਂ ਦੀ ਜ਼ਿੰਦਗੀ ਬਚਾ ਸਕਦੇ ਨੇ। ਤਾਮਿਲਨਾਡੂ ਦੀ ਇਹ ਖਬਰ ਹੈ ਜੋ ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰਾਤ ਨੂੰ ਮਹਿਲਾ ਨੇ ਆਰਡਰ ਕੀਤਾ ਸੀ ਚੂਹੇ ਦੀ ਦਵਾਈ, ਪਰ ਉਹ ਇੱਕ ਸਟਰੋਂਗ ਲੜਕੀ ਬਣ ਕੇ ਨਿਕਲੀ ਕਿਉਂਕਿ ਬਲਿੰਕਿਟ ਬੁਆਏ ਨੇ ਉਸ ਨੂੰ ਭਰਾ ਬਣ ਕੇ ਸਮਝਾਇਆ। ਉਸਨੇ ਦੱਸਿਆ ਕਿ ਆਖਿਰਕਾਰ ਸੁਸਾਈਡ ਕਰਨ ਦੇ ਕੀ ਨੁਕਸਾਨ ਨੇ। ਉਸਨੇ ਦੱਸਿਆ ਕਿ ਉਸਦੇ ਮਰਨ ਦੇ ਨਾਲ ਦੁਨੀਆ ਨੂੰ ਫਰਕ ਨਹੀਂ ਪਵੇਗਾ। ਉਸਨੇ ਦੱਸਿਆ ਕਿ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਨਿਕਲ ਸਕਦਾ ਹੈ। ਬਲਿੰਕਿਟ ਬੁਆਏ ਚਾਹੁੰਦਾ ਤੇ ਉਹ ਆਪਣੀ ਦਵਾਈ ਦਿੰਦਾ ਤੇ ਆਪਣੇ ਘਰ ਨੂੰ ਵਾਪਸ ਪਰਤ ਜਾਂਦਾ। ਰਾਤ ਨੂੰ ਦੋ ਵਜੇ ਉਸ ਨੌਜਵਾਨ ਨੇ ਸਮਝ ਸਮਝਦਾਰੀ ਦਿਖਾਈ। ਰਾਤ ਨੂੰ ਦੋ ਵਜੇ ਉਸ ਨੌਜਵਾਨ ਨੇ ਇੱਕ ਜ਼ਿੰਦਗੀ ਨੂੰ ਬਚਾ ਦਿੱਤਾ ਹੈ। ਜੇਕਰ ਸ਼ਾਇਦ ਉਸ ਨੌਜਵਾਨ ਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਉਹ ਔਰਤ ਨੂੰ ਨਾ ਸਮਝਾਉਂਦਾ ਤੇ ਔਰਤ ਜਿਹੜੀ ਆ ਉਹ ਕੰਮ ਅਜਿਹਾ ਕਰ ਸਕਦੀ ਸੀ। ਔਰਤ ਨੂੰ ਸਮਝਾਉਣ ਤੇ ਬਾਅਦ ਜਿਹੜਾ ਹੈ ਔਰਤ ਵੀ ਉਸਦੀ ਗੱਲ ਸਮਝਦੀ ਹੈ ਤੇ ਉਸ ਬਲਿੰਕਿਟ ਬੁਆਏ ਨੂੰ ਭਰਾ ਕਹਿ ਕੇ ਜਿਹੜਾ ਹੈ ਉਹ ਗੱਲ ਕਰਦੀ ਹੈ ਅਤੇ ਆਖਦੀ ਹੈ ਕਿ ਉਹ ਅਜਿਹਾ ਨਹੀਂ ਕਰੇਗੀ। ਬਲਿੰਕਿਟ ਬੁਆਏ ਜਿਹੜਾ ਹੈ ਚੂਹੇ ਦੀ ਡਿਲੀਵਰੀ ਚੂਹੇ ਦੇ ਦਵਾਈ ਦੀ ਡਿਲੀਵਰੀ ਨਹੀਂ ਕਰਦਾ, ਬਲਕਿ ਉਹ ਦਵਾਈ ਨੂੰ ਵਾਪਸ ਲੈ ਜਾਂਦਾ ਹੈ ਅਤੇ ਉਸ ਨੂੰ ਕੈਂਸਲ ਕਰ ਦਿੰਦਾ ਹੈ, ਕਿਉਂਕਿ ਉਹ ਔਰਤ ਨੂੰ ਉਸਨੇ ਆਖਿਆ ਕਿ ਤੁਸੀਂ ਇਸ ਦਵਾਈ ਨੂੰ ਕੈਂਸਲ ਮਾਰੋ ਅਤੇ ਤੁਸੀਂ ਇਸ ਨੂੰ ਨਾ ਲਵੋ, ਅਤੇ ਉਸ ਨੂੰ ਕੈਂਸਲ ਮਰਵਾਉਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਦਵਾਈ ਨੂੰ ਵਾਪਸ ਲੈ ਜਾਂਦਾ ਹੈ ਤੇ ਕੈਂਸਲ ਕਰ ਦਿੰਦਾ ਹੈ। ਸੋ ਤੁਸੀਂ ਇਸ ਡਿਲੀਵਰੀ ਬੁਆਏ ਦੇ ਇਸ ਕੰਮ ਨੂੰ ਕੀ ਕਹਿਣਾ ਚਾਹੋਗੇ? ਸ਼ੇਅਰ ਜ਼ਰੂਰ ਕਰਿਓ। ਚੰਗੇ ਕੰਮਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਅਜਿਹੇ ਲੋਕਾਂ ਨੂੰ ਉਤਸ਼ਾਹਿਤ ਮਿਲੇ ਕਿ ਉਹ ਚੰਗੇ ਕੰਮ ਕਰਦੇ ਨੇ ਤੇ ਲੋਕ ਵੀ ਤਾਰੀਫ ਕਰਦੇ ਨੇ।